ਐਮਪੀ Amritpal Singh ਦੇ 41 ਸਾਥੀਆਂ ਦੇ ਖਿਲਾਫ ਦੋਸ਼ ਆਇਦ ਹੋ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਹੁਣ ਇਹ ਮੁਕੱਦਮਾ ਚੱਲੇਗਾ ਔਰ ਇਸ ਵਿੱਚ ਕਿਹੜੇ-ਕਿਹੜੇ ਉਹ 41 ਨਾਮ ਸ਼ਾਮਲ ਨੇ। ਹਾਲਾਂਕਿ ਇਸ ਕੇਸ ਦੇ ਵਿੱਚ ਹਾਲੇ Amritpal Singh ਦੇ ਖਿਲਾਫ ਸਪਲੀਮੈਂਟਰੀ ਚਲਾਨ ਪੇਸ਼ ਹੋਣਾ ਬਾਕੀ ਹੈ, ਪਰ ਪ੍ਰਧਾਨ ਮੰਤਰੀ ਬਾਜੇਕੇ, ਗੁਰ ਔਜਲਾ ਸਣੇ ਹੋਰ ਜਿਹੜੇ Amritpal ਦੇ ਸਾਥੀ ਡਿਬਰੂਗੜ੍ਹ ਦੇ ਵਿੱਚ ਡਿਟੇਨ ਕੀਤੇ ਗਏ ਸਨ, ਉਹਨਾਂ ਨੂੰ ਇਸ ਕੇਸ ਦੇ ਵਿੱਚ ਜਦੋਂ ਵਾਪਸ ਇੱਥੇ ਪੰਜਾਬ ਲਿਆਂਦਾ ਗਿਆ। ਹਾਲਾਂਕਿ ਪ੍ਰਧਾਨ ਮੰਤਰੀ ਬਾਜੇਕੇ ਦਾ Amritpal Singh ਬਾਰੇ ਜੋ ਚਲਾਨ ਦੇ ਵਿੱਚ ਬਿਆਨ ਹੈ, ਉਸ ਦੇ ਵਿੱਚ ਤਾਂ ਹੋਰ ਗੱਲਾਂ ਨੇ, ਪਰ ਜੋ ਪੇਸ਼ੀ ਦੇ ਦੌਰਾਨ ਉਸਨੇ ਕੱਲ ਮੀਡੀਆ ਦੇ ਮੁਖਾਤਬ ਹੁੰਦਿਆਂ ਇੱਕ ਗੱਲ ਕਹੀ ਹੈ ਕਿ ਮੇਰੇ ਤੋਂ ਧੱਕੇ ਨਾਲ ਦਸਤਖਤ ਕਰਵਾਏ ਗਏ ਨੇ 1000 ਪੇਜਾਂ ਤੇ। ਨਾਲ ਇਹ ਵੀ ਕਿਹਾ ਗਿਆ ਕਿ ਮੈਂ Amritpal Singh ਦੇ ਬਾਰੇ ਕੋਈ ਐਸਾ ਬਿਆਨ ਨਹੀਂ ਦਿੱਤਾ ਜਿਸ ਵਿੱਚ ਕਿਹਾ ਹੋਵੇ ਕਿ Amritpal Singh ਨਸ਼ਾ ਕਰਦਾ ਹੈ। ਇਸ ਤਰ੍ਹਾਂ ਦੀ ਗੱਲ ਕਹਿ ਕੇ ਪ੍ਰਧਾਨ ਮੰਤਰੀ ਬਾਜੇਕੇ ਕੈਮਰਿਆਂ ਤੋਂ ਓਹਲੇ ਹੋ ਜਾਂਦੇ ਨੇ ਜਾਂ ਫਿਰ ਪੁਲਿਸ ਉਹਨਾਂ ਨੂੰ ਅੰਦਰ ਕੰਪਲੈਕਸ ਦੇ ਲੈ ਜਾਂਦੀ ਹੈ। ਪਰ ਇਸ ਦੇ ਨਾਲ ਵੱਡੇ ਸਵਾਲ ਉੱਠੇ। Amritpal Singh ਦੀ ਮਾਤਾ ਔਰ ਇੱਕ ਐਸਪੀ ਦੇ ਵਿਚਾਲੇ ਵੀ ਕਾਫੀ ਜਿਹੜੀ ਹੈ ਤਿੱਖੀ ਬਹਿਸ ਹੁੰਦੀ ਹੈ ਮੀਡੀਆ ਦੇ ਸਾਹਮਣੇ, ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਰ ਹੁਣ ਇਸ ਰਿਪੋਰਟ ਦੇ ਵਿੱਚ ਜ਼ਿਕਰ ਕਰਾਂਗੇ ਕਿ ਉਹ ਕਿਹੜੇ Amritpal Singh ਦੇ 41 ਸਾਥੀ ਨੇ, ਉਹਨਾਂ ਦਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਖਿਲਾਫ ਦੋਸ਼ ਆਇਦ ਕੀਤੇ ਗਏ ਨੇ। ਉਹਨਾਂ ਦੇ ਖਿਲਾਫ ਕਤਲ ਦੀ ਕੋਸ਼ਿਸ਼ ਕਰਨ ਦਾ ਜਿਹੜਾ ਦੋਸ਼ ਹੈ ਔਰ ਡਿਊਟੀ ਵਿੱਚ ਵਿਘਨ ਪਾਉਣ ਦਾ ਔਰ ਇਸ ਦੇ ਨਾਲ ਹੀ ਦਹਿਸ਼ਤ ਫੈਲਾਉਣ ਵਰਗੀਆਂ ਧਾਰਾਵਾਂ ਦੇ ਤਹਿਤ ਇਹ ਜਿਹੜੇ ਨੇ ਕੇਸ ਚੱਲੇਗਾ। ਦਰਅਸਲ ਮਾਰਚ ਮਹੀਨੇ ਦੇ ਵਿੱਚ 2023 ਵਿੱਚ Ajnala ਪੁਲਿਸ ਥਾਣੇ ਤੇ ਹਮਲਾ ਕਰਨ ਦੇ ਦੋਸ਼ਾਂ ਵਿੱਚ Amritpal Singh ਦੇ 41 ਸਾਥੀਆਂ ਨੂੰ ਬੀਤੇ ਦਿਨ ਜ਼ਿਲ੍ਹਾ ਤੇ ਸੈਸ਼ਨ ਜੱਜ ਪੁਰਿੰਦਰ ਸਿੰਘ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜੱਜ ਦੇ ਸਾਹਮਣੇ ਮੁਲਜ਼ਮਾਂ ਵਿਰੁੱਧ ਦੋਸ਼ ਆਇਦ ਕੀਤੇ ਗਏ ਤੇ ਚਲਾਨ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਚਲਾਨ ਦੀਆਂ ਕਾਪੀਆਂ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੋਣ ਕਾਰਨ ਇੱਥੇ ਅਦਾਲਤ ਵਿੱਚ ਨਹੀਂ ਲਿਆਂਦਾ ਗਿਆ, ਕਿਉਂਕਿ ਐਨਐਸਏ ਹਟਾਏ ਜਾਣ ਤੋਂ ਬਾਅਦ ਹੀ ਮੁਲਜ਼ਮ ਨੂੰ ਇੱਥੇ ਲਿਆਂਦਾ ਜਾ ਸਕਦਾ ਹੈ ਤੇ ਕੇਸ ਚਲਾਇਆ ਜਾ ਸਕਦਾ ਹੈ। Amritpal Singh ਦੇ ਉੱਤੇ ਤਾਂ ਕੇਸ ਇਹ ਉਦੋਂ ਚੱਲੇਗਾ ਜਦੋਂ Amritpal ਦੀ ਐਨਐਸਏ ਟੁੱਟੇਗੀ, ਕਿਉਂਕਿ ਲਗਾਤਾਰ ਐਨਐਸਏ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਨੂੰ ਚੁਣੌਤੀ ਵੀ ਹਾਈ ਕੋਰਟ ਵਿੱਚ ਦੇ ਚੁੱਕਾ ਹੈ ਪਰਿਵਾਰ। ਇੱਥੋਂ ਤੱਕ ਕਿ ਪਤਾ ਲੱਗਿਆ ਕਿ ਸੁਪਰੀਮ ਕੋਰਟ ਵੱਲ ਵੀ ਰੁਖ ਕਰੇਗਾ Amritpal Singh ਦਾ ਪਰਿਵਾਰ ਤੇ ਉਹਨਾਂ ਦੇ ਵਕੀਲ, ਕਿ ਜਿਹੜਾ ਐਨਐਸਏ ਨੂੰ ਵਾਰ-ਵਾਰ ਵਧਾਇਆ ਜਾ ਰਿਹਾ ਇਹ ਗੈਰ ਸੰਵਿਧਾਨਕ ਹੈ, ਗੈਰ ਕਾਨੂੰਨੀ ਹੈ। ਉਹ ਇੱਕ ਪਾਸੇ, ਪਰ ਜਿੱਥੋਂ ਤੱਕ ਰਹੀ ਗੱਲ Ajnala ਥਾਣਾ ਕਾਂਡ ਦੀ, ਉਸ ਮਾਮਲੇ ਦੇ ਵਿੱਚ ਮੁਸ਼ਕਲਾਂ ਵੱਧ ਗਈਆਂ ਨੇ Amritpal ਦੇ ਸਾਥੀਆਂ ਦੀਆਂ ਫਿਲਹਾਲ। ਔਰ Amritpal ਵੀ ਜਦੋਂ ਇੱਥੇ ਆਏਗਾ ਤਾਂ ਉਹ ਇਸੇ ਦੇ ਤਹਿਤ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਹੀ ਉਹ ਵੀ ਨਾਮਜ਼ਦ ਹੈ, ਕਿਉਂਕਿ FIR ਦੇ ਵਿੱਚ Amritpal Singh ਦਾ ਵੀ ਨਾਮ ਪਹਿਲੇ ਨੰਬਰ ਦੇ ਉੱਤੇ ਹੈ। ਜਾਣਕਾਰੀ ਅਨੁਸਾਰ ਬਠਿੰਡਾ ਦੇ ਪਿੰਡ ਕੋਟਫੱਤਾ ਦੇ ਰਹਿਣ ਵਾਲੇ ਗੁਰਪਾਲ ਸਿੰਘ, ਹੁਸ਼ਿਆਰਪੁਰ ਦੇ ਮਹੀਰੋਵਾਲ ਦੇ ਗੁਰਵੀਰ ਸਿੰਘ, ਬਲਜਿੰਦਰ ਸਿੰਘ ਵਾਸੀ ਜੰਗੀਆਣਾ, ਸਵਰੀਤ ਸਿੰਘ ਵਾਸੀ ਸ਼ੇਰਪੁਰ ਸੰਗਰੂਰ, ਅਮਨਦੀਪ ਸਿੰਘ ਵਾਸੀ ਡੱਬਵਾਲੀ ਸਿਰਸਾ, ਮੋਗਾ ਦੇ ਸਿੰਘਵਾਲਾ ਦੇ ਰਹਿਣ ਵਾਲੇ ਸ਼ਿਵ, ਹਰਵਿੰਦਰ ਸਿੰਘ ਵਾਸੀ ਘਰਿੰਡਾ ਰਾਜਾਤਾਲ, ਭੁਪਿੰਦਰ ਸਿੰਘ ਵਾਸੀ ਸੁਲਤਾਨਵਿੰਡ ਰੋਡ, ਸੁਖਮਨਜੀਤ ਸਿੰਘ ਵਾਸੀ ਪਿੰਡ ਰਗੜ ਨੰਗਲ ਬਟਾਲਾ, ਹਰਪ੍ਰੀਤ ਸਿੰਘ ਵਾਸੀ ਨਿਹਾਲ ਸਿੰਘ ਮੋਗਾ, ਓਂਕਾਰ ਸਿੰਘ ਵਾਸੀ ਪਿੰਡ ਚੁਗਿੱਟੀ ਜਲੰਧਰ, Ajnala ਦੇ ਕੋਟਲੀ ਅੰਬ ਦੇ ਰਹਿਣ ਵਾਲਾ ਹਰਕਰਨ ਸਿੰਘ, ਸੁਖਪ੍ਰੀਤ ਸਿੰਘ ਵਾਸੀ ਮਜੀਠਾ, ਈਸ਼ਵਰ ਸਿੰਘ ਵਾਸੀ ਸਮਰਾਲਾ, ਰਣਜੋਧ ਸਿੰਘ ਵਾਸੀ ਪਿੰਡ ਜਲਾਲ ਉਸਮਾ, ਬਲਵਿੰਦਰ ਸਿੰਘ ਵਾਸੀ ਮਹਿਤਾ, ਰਣਜੋਧ ਸਿੰਘ ਵਾਸੀ ਪਿੰਡ ਰਮਦਾਸ, ਪਰਸ਼ੋਤਮ ਸਿੰਘ ਵਾਸੀ ਪਿੰਡ ਜੋਧੇ ਬਿਆਸ, ਜਗਦੀਸ਼ ਸਿੰਘ ਵਾਸੀ ਪਿੰਡ ਸ਼ੇਰੋ ਬਾਗਾ ਬਿਆਸ, ਹਰਮੇਲ ਸਿੰਘ ਪਿੰਡ ਜੋਧੇ, ਕੁਲਵੰਤ ਸਿੰਘ ਵਾਸੀ ਪਿੰਡ ਸਮਾਲਸਰ ਮੋਗਾ, ਮਨਦੀਪ ਸਿੰਘ ਵਾਸੀ ਪਿੰਡ ਸ਼ਾਜਲੀ ਸੰਗਰੂਰ। ਇਹ ਜਿਹੜੇ ਨਾਮ ਨੇ, ਇਸ ਤੋਂ ਇਲਾਵਾ ਹੋਰ ਵੀ ਨਾਮ ਨੇ ਜਿਨ੍ਹਾਂ ਨੂੰ 41 ਜਣਿਆਂ ਦੇ ਖਿਲਾਫ ਦੋਸ਼ ਆਇਦ ਕੀਤਾ ਗਿਆ ਉਸ ਕੇਸ ਦੇ ਵਿੱਚ, Ajnala ਕਾਂਡ ਦੇ ਵਿੱਚ। ਬਰਨਾਲਾ ਦੇ ਪਿੰਡ ਔਲਖਪੱਤੀ ਦੇ ਰਜਿੰਦਰ ਸਿੰਘ ਜਿੰਦਾ, ਰਣਜੀਤ ਸਿੰਘ, ਸੁਖਵਿੰਦਰ ਸਿੰਘ ਵਾਸੀ ਪਿੰਡ ਮਖੂ ਫਿਰੋਜ਼ਪੁਰ, ਮਨਪ੍ਰੀਤ ਸਿੰਘ ਪਿੰਡ ਬਹਿਰਾਮ SBS ਨਗਰ, ਤਜਿੰਦਰ ਸਿੰਘ ਵਾਸੀ ਪਿੰਡ ਮੰਗੇਵਾਲ ਖੰਨਾ, ਗੁਰਭੇਜ ਸਿੰਘ, ਕੁਲਵੰਤ ਸਿੰਘ ਵਾਸੀ ਪਿੰਡ ਗਿੱਦੜਬਾਹਾ, ਗੁਰਜੋਤ ਸਿੰਘ ਢਿੱਲੋਂ ਵਾਸੀ ਪਿੰਡ ਜੰਡਾਂਵਾਲਾ ਬਠਿੰਡਾ, ਗੁਰਪ੍ਰੀਤ ਸਿੰਘ ਵਾਸੀ ਭੇਖੀਵਿੰਡ ਜ਼ਿਲ੍ਹਾ ਤਰਨਤਾਰਨ, ਹਰਜੀਤ ਸਿੰਘ ਜਿਹੜੇ ਕਿ Amritpal ਸਿੰਘ ਦੇ ਚਾਚਾ ਨੇ ਔਰ ਜੱਲੂਪੁਰ ਖੇੜਾ ਦੇ ਨਿਵਾਸੀ ਨੇ, ਪਪਲਪ੍ਰੀਤ ਸਿੰਘ ਵਾਸੀ ਪਿੰਡ ਮਰੜੀ ਕਲਾਂ, ਬਸੰਤ ਸਿੰਘ, ਕੁਲਵੰਤ ਸਿੰਘ ਧਾਰੀਵਾਲ ਵਾਸੀ ਪਿੰਡ ਦੌਲਤਪੁਰਾ ਮੋਗਾ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਿੰਦਰਪਾਲ ਸਿੰਘ ਔਜਲਾ ਵਾਸੀ ਫਗਵਾੜਾ ਨਵੀਂ ਦਿੱਲੀ ਪੱਛਮੀ ਦੇ ਪੰਜਾਬੀ ਬਾਗ ਸੂਰਿਆ ਹਾਊਸ ਕਲੱਬ ਦੇ ਸਰਬਜੀਤ ਸਿੰਘ, ਤਰਨਤਾਰਨ ਦੇ ਪਿੰਡ ਪੱਟੀ ਦੇ ਵਰਿੰਦਰ ਸਿੰਘ, ਫਰੀਦਕੋਟ ਦੇ ਪਿੰਡ ਪੰਜਗਰਾਈ ਕਲਾਂ ਦੇ ਅਮਨਦੀਪ ਸਿੰਘ ਤੇ ਤਰਨਤਾਰਨ ਦੇ ਖੇਮਕਰਨ ਦੇ ਮਨਪ੍ਰੀਤ ਸਿੰਘ ਨੂੰ ਅਦਾਲਤ ਵਿੱਚ ਲਿਆਂਦਾ ਗਿਆ। ਉਪਰੋਕਤ ਮੁਲਜ਼ਮ ਵੀਰਵਾਰ ਨੂੰ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤੇ ਗਏ। ਸਾਰੇ ਮੁਲਜ਼ਮਾਂ ਤੇ ਥਾਣਾ Ajnala ਦੇ ਪੁਲਿਸ ਥਾਣੇ ਤੇ ਹਮਲਾ ਕਰਨ ਅਤੇ ਐਸਪੀ ਜੁਗਰਾਜ ਸਿੰਘ ਸਮੇਤ 6 ਪੁਲਿਸ ਮੁਲਾਜ਼ਮਾਂ ਨੂੰ ਜ਼ਖਮੀ ਕਰਨ ਦਾ ਦੋਸ਼ ਹੈ। ਘਟਨਾ ਵਾਲੇ ਦਿਨ Amritpal ਸਿੰਘ, ਜਿਹੜੇ ਕਿ ਮੌਜੂਦਾ ਸੰਸਦ ਮੈਂਬਰ ਨੇ, ਬਿਆਸ ਦੇ ਜੱਲੂਪੁਰ ਖੇੜਾ ਦੇ ਪਿੰਡ Ajnala ਤੋਂ ਥਾਣੇ ਤੱਕ ਇੱਕ ਧਾਰਮਿਕ ਯਾਤਰਾ, ਜਿਸ ਨੂੰ ਵਹੀਰ ਕਿਹਾ ਜਾਂਦਾ ਹੈ, ਉਹ ਕੱਢੀ ਗਈ ਸੀ ਤੇ Amritpal ਦੇ ਕੁਝ ਸਾਥੀਆਂ ਨੂੰ ਥਾਣਾ ਅਜਨਾਲੇ ਦੀ ਪੁਲਿਸ ਨੇ ਲੁੱਟ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕਰ ਲਿਆ ਸੀ। ਮੁਲਜ਼ਮ Amritpal ਨੇ ਪੁਲਿਸ ਨੂੰ ਉਸ ਦੇ ਸਾਥੀਆਂ ਨੂੰ ਰਿਹਾ ਕਰਨ ਅਤੇ ਪਰਚਾ ਦਰਜ ਕਰਨ ਦੀ ਚੇਤਾਵਨੀ ਤੱਕ ਦਿੱਤੀ ਸੀ ਔਰ ਜਿਹੜੀ ਉਹ ਬਹਿਸ ਹੋਈ ਸੀ ਪੁਲਿਸ ਅਧਿਕਾਰੀਆਂ ਤੇ Amritpal ਸਿੰਘ ਦੇ ਵਿਚਕਾਰ ਉਸੇ ਥਾਣੇ ਦੇ ਇੱਕ ਕਮਰੇ ਦੇ ਵਿੱਚ ਬੈਠ ਕੇ, ਉਹ ਸਾਰਿਆਂ ਨੇ ਵੀਡੀਓ ਤੁਸੀਂ ਦੇਖਿਆ ਹੋਣਾ। ਉਸ ਮਾਮਲੇ ਦੇ ਵਿੱਚ ਹੁਣ Amritpal ਤੇ ਉਸ ਦੇ ਸਾਥੀਆਂ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਹਾਲਾਂਕਿ Amritpal ਦੇ ਜਿਹੜੇ ਸਾਥੀਆਂ ਦੇ ਜਿਹੜੇ ਮਾਪੇ ਆਏ ਹੋਏ ਸੀ ਅਦਾਲਤ ਕੰਪਲੈਕਸ ਦੇ ਬਾਹਰ, ਜਾਂ ਫਿਰ ਇੱਥੋਂ ਤੱਕ ਪ੍ਰਧਾਨ ਮੰਤਰੀ ਬਾਜੇਕੇ ਦਾ ਬਿਆਨ, ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਇਹ ਸਰਾਸਰ ਵਧੀਕੀ ਕੀਤੀ ਜਾ ਰਹੀ ਹੈ। ਚਲਾਨ ਵਿੱਚ ਜੋ ਗੱਲਾਂ ਨੇ, ਕੀ ਉਹ ਧੱਕੇ ਨਾਲ ਕਹਾਈਆਂ ਗਈਆਂ ਨੇ ਜਾਂ ਫਿਰ ਇਹਨਾਂ ਨੇ ਅੰਦਰ ਕਬੂਲ ਖੁਦ ਕੀਤਾ ਹੈ? ਇਹ ਵੀ ਹੁਣ ਜਿਹੜਾ ਆ ਸਵਾਲਾਂ ਦੇ ਘੇਰੇ ਵਿੱਚ ਹੈ ਮਸਲਾ। ਹੁਣ ਇਹ Amritpal ਜਾਂ Amritpal ਦੇ ਇਹਨਾਂ 41 ਸਾਥੀਆਂ ਦੇ ਵਕੀਲਾਂ ਦੇ ਉੱਤੇ ਨਿਰਭਰ ਕਰਦਾ ਹੈ ਕਿ ਅਦਾਲਤ ਦੇ ਅੰਦਰ ਆਪਣੀਆਂ ਠੋਸ ਦਲੀਲਾਂ ਨਾਲ ਕੀ ਇਹਨਾਂ ਨੂੰ ਬਚਾ ਪਾਉਣਗੇ ਜਾਂ ਫਿਰ ਇਹਨਾਂ ਨੂੰ ਜਿਸ ਤੇ ਜਿਹੜੇ ਦੋਸ਼ ਲੱਗੇ ਨੇ, ਜੇਕਰ ਉਹ ਸੱਚੀ ਇਨ ਦਾ ਐਂਡ ਸਾਬਤ ਹੋ ਜਾਂਦੇ ਨੇ ਔਰ ਇਸ ਦੇ ਆਧਾਰ ਤੇ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ, ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਇਹਨਾਂ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ। ਔਰ ਉੱਥੇ ਇਹ ਵੀ ਦੋਸ਼ ਲੱਗੇ ਸਨ ਕਿ ਉਹਨਾਂ ਨੇ ਇੱਟਾਂ ਪੱਥਰ ਵੀ ਸੁੱਟੇ ਉਸ ਦਿਨ ਔਰ ਗੱਡੀ ਦੇ ਅੰਦਰ ਧਾਰਮਿਕ ਗ੍ਰੰਥ ਲੈ ਕੇ ਜਾਣਾ ਔਰ ਉਸ ਦੀ ਆੜ ਦੇ ਵਿੱਚ ਇਸ ਤਰ੍ਹਾਂ ਥਾਣੇ ਉੱਤੇ ਕਬਜ਼ਾ ਕਰਨਾ, ਇਸ ਤਰ੍ਹਾਂ ਦੇ ਦੋਸ਼ ਜਿਹੜੇ ਲੱਗੇ ਸੀ, ਉਸੇ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਔਰ ਪੁਲਿਸ ਨੇ ਵੀ ਇਸ ਮਾਮਲੇ ਵਿੱਚ ਕਿਸੇ ਤਰ੍ਹਾਂ ਦਾ ਉਸ ਵੇਲੇ ਵਿਰੋਧ ਨਹੀਂ ਸੀ ਕੀਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਵੀ ਨਾਲ ਸੀ। ਇਸ ਤੋਂ ਬਾਅਦ ਮੁਲਜ਼ਮਾਂ ਨੇ ਘਟਨਾ ਦੀਆਂ ਕਈ ਵੀਡੀਓ ਇੰਟਰਨੈਟ ਮੀਡੀਆ ਤੇ ਵਾਇਰਲ ਕੀਤੀਆਂ ਤੇ ਪੁਲਿਸ ਦੀ ਕਾਰਵਾਈ ਵਿੱਚ ਇਸ ਮਸਲੇ ਦੇ ਵਿੱਚ ਵੀਡੀਓ ਦੇ ਆਧਾਰ ਦੇ ਉੱਤੇ ਵੀ ਕਈਆਂ ਨੂੰ ਨਾਮਜ਼ਦ ਕੀਤਾ ਗਿਆ, ਕਿਉਂਕਿ ਉਸ ਦਿਨ ਜੋ ਕਿਸੇ ਵੱਲੋਂ ਵੀ ਵੀਡੀਓ ਬਣਾ ਕੇ ਅਪਲੋਡ ਕੀਤੇ ਗਏ ਸੋਸ਼ਲ ਮੀਡੀਆ ਤੇ, ਉਸ ਆਧਾਰ ਤੇ ਜਾਂ ਮੋਬਾਈਲ ਟਾਵਰ ਦੀ ਲੋਕੇਸ਼ਨ ਦੇ ਆਧਾਰ ਦੇ ਉੱਤੇ ਇਹਨਾਂ 41 ਜਣਿਆਂ ਨੂੰ ਨਾਮਜ਼ਦ ਕੀਤਾ ਗਿਆ। ਔਰ ਜਿਨ੍ਹਾਂ ਨੂੰ ਡਿਬਰੂਗੜ੍ਹ Amritpal ਦੇ ਨਾਲ ਭੇਜਿਆ ਗਿਆ ਸੀ, ਉਹਨਾਂ ਦੇ ਜਿਹੜੇ ਬਿਆਨ ਨੇ ਚਲਾਨ ਦੇ ਵਿੱਚ ਜੋ ਲੱਗੇ ਹੋਏ ਨੇ, ਉਸ ਦੇ ਵਿੱਚ ਉਹਨਾਂ ਵਿੱਚੋਂ ਬਹੁਤਿਆਂ ਨੇ ਇਹ ਕਿਹਾ ਕਿ Amritpal Singh ਦੀ ਦਿੱਤੀ ਹੋਈ ਕਾਲ ਦੇ ਆਧਾਰ ਦੇ ਉੱਤੇ ਉੱਥੇ ਗਏ ਸਨ ਔਰ ਉੱਥੇ ਨਹੀਂ ਸੀ ਪਤਾ ਕਿ ਮੌਕੇ ਤੇ ਜਾ ਕੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਗੇ। ਇਸ ਤਰ੍ਹਾਂ ਦੀਆਂ ਵੀ ਗੱਲਾਂ ਸਾਹਮਣੇ ਆਈਆਂ ਨੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ Amritpal Singh ਦੀ NSA ਟੁੱਟਣੀ ਹੈ ਤੇ ਵਾਪਸ ਪੰਜਾਬ ਲਿਆਂਦਾ ਜਾਣਾ, ਤਾਂ ਉਸ ਵਕਤ ਇੱਕ MP ਹੋਣ ਦੇ ਆਧਾਰ ਤੇ ਸਪੈਸ਼ਲ ਤੌਰ ਦੇ ਉੱਤੇ ਸਰਕਾਰ ਤੋਂ ਮਨਜ਼ੂਰੀ ਕੀ ਲੈਣੀ ਪਵੇਗੀ ਪੁਲਿਸ ਨੂੰ, ਜਾਂ ਫਿਰ ਸਰਕਾਰ ਮਨਜ਼ੂਰੀ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਦੇ ਕੇ ਉਸ ਦੇ ਖਿਲਾਫ ਵੀ ਜਿਹੜਾ ਹੈ ਉਹ ਅਦਾਲਤ ਵਿੱਚ ਪੇਸ਼ ਕਰੇਗੀ। ਔਰ ਇਸ ਤਰ੍ਹਾਂ ਜਿਵੇਂ ਉਸ ਦੇ ਸਾਥੀਆਂ ਦੇ ਖਿਲਾਫ ਇਹ ਕਵਾਇਦ ਸ਼ੁਰੂ ਹੋ ਗਈ ਹੈ ਅਦਾਲਤੀ ਪ੍ਰਕਿਰਿਆ ਦੀ, ਤਾਂ ਕੀ Amritpal Singh ਦੇ ਖਿਲਾਫ ਵੀ ਜਲਦੀ ਇਹ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।